ਧਰਤੀ ਦੀਆਂ ਕੁਝ ਐਸੀਆਂ ਥਾਵਾਂ ਜਿੱਥੇ ਇੱਕ ਵੀ ਗਲਤ ਕਦਮ ਰੱਖਿਆ ਤਾਂ ਤੁਹਾਡੀ ਮੌਤ ਪੱਕੀ। ਇਹਨਾਂ ਜਗ੍ਹਾ ਤੇ ਨਾ ਕੋਈ ਜੰਗ ਆ, ਨਾ ਹਥਿਆਰ ਆ, ਪਰ ਨੇਚਰ ਆਪਣੇ ਆਪ ਹੀ ਸਾਇਲੈਂਟ ਕਿਲਰ ਬਣ ਜਾਂਦੀ ਆ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਧਰਤੀ ਤੇ ਕੁਝ ਐਸੀਆਂ ਥਾਵਾਂ ਜਿੱਥੇ ਸਰਵਾਈਵ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਆ। ਕਈ ਜਗ੍ਹਾ ਤਾਂ ਇਦਾਂ ਦੀਆਂ ਆ ਜਿੱਥੇ ਇਨਸਾਨ ਪੰਜ ਮਿੰਟ ਵੀ ਸਰਵਾਈਵ ਨਹੀਂ ਕਰ ਸਕਦਾ ਤੇ ਉਹਦੀ ਮੌਤ ਪੱਕੀ ਹੋਊਗੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ radioactive death zone ਦੇ ਬਾਰੇ। ਸੰਨ ਉੱਨੀ ਸੌ ਛਿਆਸੀ ਵਿੱਚ Chernobyl ਨਿਊਕਲੀਅਰ ਪਲਾਂਟ ਵਿੱਚ ਇੱਕ ਬਲਾਸਟ ਹੁੰਦਾ ਆ, ਜਿਹਦੇ ਕਰਕੇ ਪੂਰਾ ਸ਼ਹਿਰ ਰੇਡੀਓ ਐਕਟਿਵ ਬਣ ਗਿਆ। ਉੱਨੀ ਸੌ ਛਿਆਸੀ ਦੀ ਇਹ ਘਟਨਾ ਕਰਕੇ ਅੱਜ ਵੀ ਉੱਥੇ ਰੇਡੀਏਸ਼ਨ ਬਹੁਤ ਜ਼ਿਆਦਾ ਮਾਤਰਾ ਵਿੱਚ ਮੌਜੂਦ ਆ। ਸਰਕਾਰ ਨੇ ਇੱਥੇ ਜਾਣ ਤੇ ਪਾਬੰਦੀ ਲਗਾਈ ਹੋਈ ਆ। ਇਸ ਜਗ੍ਹਾ ਤੇ ਇਨਸਾਨ ਤਾਂ ਛੱਡੋ, ਨਾ ਹੀ ਕੋਈ ਜਾਨਵਰ ਆ, ਨਾ ਪੰਛੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਜੀਵ ਨਹੀਂ ਪਾਇਆ ਜਾਂਦਾ। ਇਹ ਜਗ੍ਹਾ ਯੂਕਰੇਨ ਦੇ ਵਿੱਚ ਪਾਈ ਜਾਂਦੀ ਆ। ਇਹ ਜਗ੍ਹਾ ਇਹ ਗੱਲ ਸਿਖਾਉਂਦੀ ਆ ਕਿ ਗਲਤ ਟੈਕਨੋਲੋਜੀ ਦੀ ਵਰਤੋਂ ਕਰਕੇ ਕਈ ਸਾਲਾਂ ਤੱਕ ਇਸ ਦਾ ਜੁਰਮਾਨਾ ਭਰਨਾ ਪੈਂਦਾ ਆ। ਨੰਬਰ ਦੋ ਤੇ ਗੱਲ ਕਰਾਂਗੇ ਡੈਥ ਵੈਲੀ ਬਾਰੇ। ਇਹ ਯੂ ਐਸ ਏ ਵਿੱਚ ਪਾਈ ਜਾਂਦੀ ਆ। ਡੈਥ ਵੈਲੀ ਧਰਤੀ ਦੀਆਂ ਸਭ ਤੋਂ ਗਰਮ ਥਾਵਾਂ ਵਿੱਚੋਂ ਪਹਿਲੇ ਨੰਬਰ ਤੇ ਆ, ਜਿੱਥੇ ਤਾਪਮਾਨ ਪੰਜਾਹ ਡਿਗਰੀ ਸੈਲਸੀਅਸ ਤੋਂ ਵੀ ਵੱਧ ਜਾਂਦਾ ਆ। ਵੈਲੀ ਵਿੱਚ ਹੁਣ ਤੱਕ ਛਪੰਜਾ ਡਿਗਰੀ ਸੈਲਸੀਅਸ ਤੱਕ ਦਾ ਤਾਪਮਾਨ ਰਿਕਾਰਡ ਕੀਤਾ ਗਿਆ। ਗਰਮੀਆਂ ਵਿੱਚ ਇੱਥੇ ਬਹੁਤ ਜ਼ਿਆਦਾ ਗਰਮੀ ਤੇ ਸਰਦੀਆਂ ਵਿੱਚ ਬਹੁਤ ਤੇਜ਼ ਠੰਡੀਆਂ ਖੁਸ਼ਕ ਹਵਾਵਾਂ ਚੱਲਦੀਆਂ ਆ। ਇੱਥੇ ਹਰ ਸਾਲ ਟੂਰਿਸਟ ਹੀਟ ਸਟ੍ਰੋਕ ਦੇ ਨਾਲ ਮਰਦੇ ਆ। ਮੋਬਾਈਲ ਵੀ ਹੀਟ ਵਾਰਨਿੰਗ ਦੇਣ ਲੱਗਦੇ ਆ ਤੇ ਇਨਸਾਨ ਦਾ ਸਰੀਰ ਸ਼ਟਡਾਊਨ ਹੋ ਜਾਂਦਾ। ਇਹ ਸੂਰਜ ਦਾ ਡਾਇਰੈਕਟ ਅਟੈਕ ਜ਼ੋਨ ਆ। ਤੀਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਸਨੇਕ ਆਈਲੈਂਡ ਬਾਰੇ, ਜਿਹੜਾ ਬ੍ਰਾਜ਼ੀਲ ਵਿੱਚ ਪਾਇਆ ਜਾਂਦਾ ਆ। ਇਹ ਪੂਰੀ ਦੁਨੀਆ ਦਾ ਸਭ ਤੋਂ ਡੇਂਜਰਸ ਆਈਲੈਂਡ ਆ। ਇੱਥੇ ਹਰ ਇੱਕ ਸਕੁਅਰ ਮੀਟਰ ਤੇ ਜ਼ਹਿਰੀਲੇ ਸੱਪ ਪਾਏ ਜਾਂਦੇ ਆ। ਇੱਥੇ ਸੱਪਾਂ ਦੀ ਤਾਦਾਦ ਇੰਨੀ ਜ਼ਿਆਦਾ ਆ ਕਿ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਮਿਲਦੀ। ਇੱਥੋਂ ਦਾ ਸਭ ਤੋਂ ਖਤਰਨਾਕ ਸੱਪ ਗੋਲਡਨ ਲਿਜ਼ਰਡ ਇਨਸਾਨ ਦੇ ਖੂਨ ਨੂੰ ਸਕਿੰਟਾਂ ਵਿੱਚ ਹੀ ਮੈਲਟ ਕਰ ਦਿੰਦਾ ਆ। ਇਸੇ ਕਰਕੇ ਬ੍ਰਾਜ਼ੀਲ ਗਵਰਨਮੈਂਟ ਨੇ ਇਸ ਆਈਲੈਂਡ ਤੇ ਪਬਲਿਕ ਐਂਟਰੀ ਨੂੰ ਬੈਨ ਕੀਤਾ ਹੋਇਆ ਆ। ਇਹ ਦੁਨੀਆ ਦਾ ਇੱਕ ਇਹੋ ਜਿਹਾ ਖਤਰਨਾਕ ਆਈਲੈਂਡ ਆ ਜਿੱਥੇ ਕੋਈ ਵੀ ਹੌਲੀਡੇ ਨਹੀਂ ਮਨਾਇਆ ਜਾਂਦਾ। ਇਸ ਤੋਂ ਬਾਅਦ ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ bermuda triangle ਦੇ ਬਾਰੇ। ਸਮੁੰਦਰ ਦਾ ਉਹ ਹਿੱਸਾ ਜਿੱਥੇ ਵੱਡੇ ਵੱਡੇ ਜਹਾਜ਼ ਵੀ ਗਾਇਬ ਹੋ ਜਾਂਦੇ ਆ, ਜਿੱਥੇ ਨਾ ਹੀ ਨੈਵੀਗੇਸ਼ਨ ਕੰਮ ਕਰਦਾ ਆ ਤੇ ਨਾ ਹੀ ਕੰਪਾਸ ਕੰਮ ਕਰਦਾ ਆ। ਕਈ ਸਾਇੰਟਿਸਟ ਵੈਦਰ ਨੂੰ ਬਲੇਮ ਕਰਦੇ ਆ ਤੇ ਕਈ ਸਾਇੰਟਿਸਟ ਮੈਗਨੈਟਿਕ ਫੀਲਡ ਨੂੰ, ਪਰ ਸੱਚ ਜੋ ਵੀ ਆ, ਇਹ ਸਮੁੰਦਰ ਦਾ ਸਭ ਤੋਂ ਖਤਰਨਾਕ ਜ਼ੋਨ ਆ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਡੈਥ ਜ਼ੋਨ ਮਾਊਂਟ ਐਵਰੈਸਟ ਦੇ ਬਾਰੇ। ਮਾਊਂਟ ਐਵਰੈਸਟ ਦੇ ਅੱਠ ਹਜ਼ਾਰ ਮੀਟਰ ਤੋਂ ਉੱਪਰ ਜਾਣ ਤੋਂ ਬਾਅਦ ਆਕਸੀਜਨ ਤੀਹ ਪਰਸੈਂਟ ਰਹਿ ਜਾਂਦੀ ਆ, ਜਿਹਦੇ ਕਰਕੇ ਇਨਸਾਨ ਦਾ ਦਿਮਾਗ ਫਰੀਜ਼ ਹੋਣ ਲੱਗਦਾ ਆ ਤੇ ਉਹਦੇ ਲੰਗਸ ਸਿਕੜ ਜਾਂਦੇ ਆ। ਇਸੇ ਕਰਕੇ ਉੱਥੇ ਡੈੱਡ ਬੋਡੀਜ਼ ਲੈਂਡਮਾਰਕ ਬਣ ਕੇ ਰਹਿ ਜਾਂਦੀਆਂ। ਪਰ ਫਿਰ ਵੀ ਦੁਨੀਆ ਤੇ ਐਸੇ ਬਹੁਤ ਲੋਕ ਆ ਜਿਹੜੇ ਇਸ ਜਗ੍ਹਾ ਤੇ ਜਾਣਾ ਪਸੰਦ ਕਰਦੇ ਆ। ਕੁਝ ਲੋਕ ਫੇਮ ਲਈ ਜਾਂਦੇ ਆ, ਸੋਸ਼ਲ ਮੀਡੀਆ ਲਈ ਜਾਂਦੇ ਆ, ਕੁਝ ਆਪਣੀ ਈਗੋ ਲਈ ਜਾਂਦੇ ਆ, ਪਰ ਇਹਨਾਂ ਜਗ੍ਹਾ ਤੇ ਲਾਈਫ ਦੀ ਕੋਈ ਵੀ ਗਾਰੰਟੀ ਨਹੀਂ। ਜਿੰਨੀ ਧਰਤੀ ਸੁੰਦਰ ਆ, ਉਨੀ ਜ਼ਿਆਦਾ ਡੇਂਜਰਸ ਵੀ ਆ। ਕਮੈਂਟ ਕਰਕੇ ਦੱਸੋ ਤੁਸੀਂ ਇਹਨਾਂ ਜਗ੍ਹਾਵਾਂ ਵਿੱਚੋਂ ਕਿਹੜੀ ਜਗ੍ਹਾ ਤੇ ਜਾਣਾ ਪਸੰਦ ਕਰੋਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।